ਮੁੰਡੀਆਂ ਜੀ ਨੇ ਉਦਣ ਕਿਹਾ ਕਿ ਅਹ, ਜੇ ਕੋਈ ਗੈਰ ਕਾਨੂੰਨੀ ਮਾਈਨਿੰਗ ਹੋਊਗੀ, ਮੈਨੂੰ ਰਿਪੋਰਟ ਕਰਿਓ। ਮੈਂ ਪੌਕਲੈਨਾਂ ਮਸ਼ੀਨਾਂ ਚੱਲਦੀਆਂ ਸੀ, ਮੈਂ ਉਹਨਾਂ ਦੀ ਰਿਪੋਰਟ ਕੀਤੀ ਹੈ ਉਹਨਾਂ ਨੂੰ, ਪਰ ਕੋਈ ਰਿਪਲਾਈ ਨਹੀਂ ਆਇਆ ਮੈਨੂੰ।
ਤੁਸੀਂ ਹਰਦੀਪ ਮੁੰਡੀਆਂ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੂੰ ਭੇਜਿਆ?
ਬਿਲਕੁਲ, ਉਹਨਾਂ ਨੂੰ ਭੇਜੀ ਆ, ਕੋਈ ਕੋਈ ਰਿਪਲਾਈ ਨਹੀਂ ਆਇਆ ਉਹਨਾਂ ਦਾ। ਉਹਨਾਂ ਨੂੰ ਕਦੋਂ ਤੋਂ ਕਦੋਂ ਤੋਂ ਉਹਨਾਂ ਨੂੰ ਭੇਜਦੀ ਆ ਡਿਟੇਲ। ਸਤਾਰਾਂ ਮਾਰਚ ਨੂੰ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਸੀਗੀ, ਮੈਂ ਉਹਨਾਂ ਨੂੰ ਡਿਟੇਲ ਭੇਜੀ, ਹੀ did nothing. ਰਾਤ ਨੂੰ ਮਾਈਨਿੰਗ ਹੋ ਰਹੀ ਸੀ। ਫਿਰ ਉਹਨੂੰ ਮੈਂ ਭੇਜਿਆ ਵੀ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਮਸਟ ਹੁੰਦੀ ਆ, ਉਹਦਾ ਕੁਝ ਨਹੀਂ ਕੀਤਾ ਗਿਆ। ਆ ਟਰਾਲੀ ਆਈ, ਫਿਰ ਉਹਨੂੰ ਮੈਂ ਭੇਜਿਆ। ਫਿਰ ਉਹਨੂੰ ਮੈਂ ਆ ਆ ਹੋ ਰਿਹਾ ਸਾਰਾ। ਇੱਕ ਦਿਨ ਰਾਤ ਨੂੰ ਫਿਰ ਹੋ ਰਹੀ ਸੀਗੀ ਇੱਥੇ ਮਾਈਨਿੰਗ। ਸਸਰਾਲੀ ਕਲੋਨੀ ਦੀ ਖੱਡ ਅਪਰੂਵ ਨਹੀਂ ਹੈਗੀ, ਉੱਥੇ ਮਨਾ ਆ, ਉੱਥੇ ਮਾਈਨਿੰਗ ਹੋ ਰਹੀ ਸੀਗੀ। ਮੈਂ ਇਹਨਾਂ ਨੂੰ ਕੀਤਾ, ਮੈਂ ਕਿਹਾ ਵੀ ਉੱਥੇ ਰਾਤ ਨੂੰ ਮਾਈਨਿੰਗ ਹੋ ਰਹੀ ਆ, ਜੇ ਤੁਸੀਂ ਨਾ ਰੋਕੇ ਮੈਂ ਬਾਈ ਨੇਮ ਤੁਹਾਡੇ ਤੇ ਐਕਸ਼ਨ ਲਵਾਂਗੀ। ਇਹਨਾਂ ਨੇ ਕੀ ਕੀਤਾ? ਠੇਕੇਦਾਰਾਂ ਨੂੰ ਇਨਫੋਰਮ ਕਰਤਾ ਵੀ ਅਸੀਂ ਰੇਡ ਪਾਉਣ ਆ ਰਹੇ ਹਾਂ, ਤੁਸੀਂ ਇੱਥੋਂ ਮਸ਼ੀਨਾਂ ਕੱਢ ਲਓ। ਮਸ਼ੀਨਾਂ ਕੱਢ ਲਈਆਂ ਗਈਆਂ ਤੇ ਰੇਡ ਪਾ ਕੇ ਕਹਿੰਦੇ ਜੀ ਇੱਥੇ ਕੁਝ ਹੋ ਹੀ ਨਹੀਂ ਰਿਹਾ ਸੀ। ਸਾਰੀਆਂ ਚੀਜ਼ਾਂ ਦੀ ਇਨਫੋਰਮੇਸ਼ਨ ਰੈਗੂਲਰ ਇਹਨਾਂ ਨੂੰ ਭੇਜੀ ਜਾਂਦੀ ਹੈ। ਜਦੋਂ ਕੁਝ ਕਰਦੇ ਨਹੀਂ ਗੇ, ਫਿਰ ਅਸੀਂ ਕੀ ਕਰਾਂਗੇ ਸਰ? ਫਿਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, that's it.